ਗਸ਼ਤਾਂ ਲੱਗੀਆਂ ਲੱਗੀਆਂ ਹੋਈਆਂ ਸਨ ਤੇ ਪਰੰਤੂ ਜਦੋਂ ਕੋਈ ਰਾਤ ਦੇ ਸਮੇਂ ਕੋਈ ਗੱਲਬਾਤ ਹੋ ਗਈ ਹੈ ਤੇ ਸੰਬੰਧੀ ਪੜਤਾਲ ਜਾਰੀ ਹੈ। ਪੜਤਾਲ ਕਰਕੇ ਜਿਹੜੀ ਕਾਰਵਾਈ ਹੈ ਤੇ ਬਿਆਨ ਲਿਖ ਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਜਿਹੜੀ ਸੀਸੀਟੀਵੀ ਫੁਟੇਜ ਆ, ਤੁਸੀਂ ਦੇਖ ਚੁੱਕੇ ਹੋ?
ਉਹ ਦੇਖ ਚੁੱਕੇ ਹਾਂ।
ਬਸ ਸ਼ੌਪ ਤੋਂ ਪਤਾ ਲੱਗਿਆ ਗੁਆਂਢੀਆਂ ਵੀ ਤੁਹਾਡੀ ਸ਼ੌਪ ਤੇ ਚੋਰੀ ਹੋ ਗਈ। ਜਦੋਂ ਮੈਂ ਆਇਆ, ਮੇਰਾ ਸ਼ਟਰ ਤੋੜਿਆ ਪਿਆ ਸੀ ਤੇ ਉਹਦੇ ਵਿੱਚ ਦੇਖਿਆ ਮੈਨੇ ਵੀ ਅੰਦਰ ਬੜੇ ਨਹੀਂ। ਮੈਂ ਸਿੱਧਾ ਥਾਣੇ ਗਿਆ। ਫਿਰ ਦੁਬਾਰਾ ਥਾਣੇ ਜਾ ਕੇ ਜਦ ਦੇਖਿਆ ਕਿ ਕਿੰਨੀ ਸਾਲ ਵੀ ਜੋ ਵੀ ਕਿਸੇ ਸੋਨਾ ਸਮਾਨ ਆਇਆ ਸੀ, ਉਹ ਲੈ ਗਏ ਸਾਰਾ, ਬਾਕੀ ਚਾਂਦੀ ਵਗੈਰਾ ਲੈ ਗਏ। ਹਲੇ ਕੁਛ ਪੱਕਾ ਨੀ ਲੱਗਿਆ ਵੀ ਕੀ ਕੁਛ ਲੈ ਗਏ ਉਹ ਮੈਂ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਬਸ ਸਾਨੂੰ ਸਾਡਾ ਕਿਹੜਾ ਸਮਾਨ ਸਾਨੂੰ ਸਾਡਾ ਦਵਾਇਆ ਜਾਵੇ, ਜਿਹੜਾ ਚੋਰਾਂ ਨੂੰ ਪਕੜਿਆ ਜਾਵੇ ਜਲਦੀ ਜਲਦੀ।
ਕੀ ਕਹਿਣਾ ਇਸ ਬਾਰੇ ਤੁਹਾਡਾ?
ਗੱਲ ਇਹ ਹੈ ਜੀ ਵੀ ਸ਼ਹਿਰ ਦੇ ਵਿੱਚ ਦਿਨ ਬ ਦਿਨ ਚੋਰੀਆਂ ਵੱਧਦੀਆਂ ਜਾ ਰਹੀਆਂ ਨੇਗੀਆਂ। ਬਹੁਤ ਮੰਦਭਾਗੀ ਗੱਲ ਹੈ। ਤਿਉਹਾਰਾਂ ਦੇ ਦਿਨ ਨੇ, ਦੁਕਾਨਦਾਰ ਪਤਾ ਨਹੀਂ ਕਿਵੇਂ ਆਪਦਾ ਤਿਉਹਾਰ ਲਾਉਣ ਦਾ ਪ੍ਰੋਗਰਾਮ ਜੁਗਾੜ ਬਣਾਉਂਦੇ ਨੇ ਪੈਸਿਆਂ ਦਾ। ਹੁਣ ਕੱਲ੍ਹ ਨੂੰ ਰੱਖੜੀ ਦਾ ਤਿਉਹਾਰ ਸੀ, ਇਹਦਾ ਕੁਛ ਅੰਦਰ ਪੈਸੇ ਵੀ ਪਏ ਸੀਗੇ, ਕੋਈ ਹੋਰ ਸਮਾਨ ਸੀਗਾ। ਤਿਉਹਾਰ ਕਰਕੇ ਕੈਸ਼ ਵਿੱਚ ਹੀ ਲਾ ਕੇ ਸੁਬਾਹ ਦੁਕਾਨ ਜਲਦੀ ਖੋਲ੍ਹਣੀ ਹੈ। ਹੁਣ ਇਹਦਾ ਵਿਚਾਰੇ ਦਾ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਜੀ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਚੋਰਾਂ ਨੂੰ ਨੱਥ ਪਾਈ ਜਾਵੇ ਜੀ, ਦੁਕਾਨਦਾਰਾਂ ਨੂੰ ਬਣਦਾ ਇਨਸਾਫ ਦਿਵਾਇਆ ਜਾਵੇ, ਰਾਤ ਨੂੰ ਜੋ ਪੁਲਿਸ ਦੀ ਗਸ਼ਤ ਆ ਵਧਾਈ ਜਾਵੇ।
ਇਹਦਾ ਮਤਲਬ ਕਿ ਫਿਰ ਲੱਗਦਾ ਵੀ ਪੁਲਿਸ ਦੀ ਗਸ਼ਤ ਘੱਟ ਹੋਣ ਕਾਰਨ ਮਤਲਬ ਕਿ ਜਿਹੜੀਆਂ ਚੋਰੀਆਂ ਨੇ।
ਦੇਖੋ ਜੀ, ਸਰੇਆਮ ਕੈਮਰੇ 'ਚ ਆਇਆ ਜੀ ਚੋਰ, ਵੀਹ ਪੱਚੀ ਮਿੰਟ ਮੌਜ ਨਾਲ ਗੇਟ ਦੇ ਉੱਤੇ ਕਦੇ ਇੱਧਰ ਬਹਿ ਗਏ, ਕਦੇ ਇੱਧਰ ਬਹਿ ਗਏ, ਆਪਾਂ ਦੇਖਿਆ ਹੀ ਹੈ ਜੀ ਕੈਮਰੇ ਦੇ ਵਿੱਚ। ਕਦੇ ਇੱਧਰਲੀ ਦੇਹਲੀ ਤੇ ਬਹਿ ਗਏ ਮੌਜ ਨਾਲ, ਟੀ-ਸ਼ਰਟ ਕੱਢ ਕੇ ਉਹਨਾਂ ਨੇ ਜੀ ਸ਼ਟਰ ਤੋੜਿਆ ਹੈਗਾ, ਸਾਰਾ ਕੁਝ ਕਰਿਆ। ਮਤਲਬ ਉਹਨਾਂ ਨੂੰ ਖੋਫ ਨਹੀਂ ਹੈ ਕਿਸੇ ਗੱਲ ਦਾ, ਇੱਥੋਂ ਸਿੱਧ ਹੁੰਦਾ ਜੀ।
ਗਸ਼ਤਾਂ ਲੱਗੀਆਂ ਲੱਗੀਆਂ ਹੋਈਆਂ ਸਨ ਤੇ ਪਰੰਤੂ ਜਦੋਂ ਕੋਈ ਰਾਤ ਦੇ ਸਮੇਂ ਕੋਈ ਗੱਲਬਾਤ ਹੋ ਗਈ ਹੈ ਤੇ ਸੰਬੰਧੀ ਪੜਤਾਲ ਜਾਰੀ ਹੈ। ਪੜਤਾਲ ਕਰਕੇ ਜਿਹੜੀ ਕਾਰਵਾਈ ਹੈ ਤੇ ਬਿਆਨ ਲਿਖ ਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਜਿਹੜੀ ਸੀਸੀਟੀਵੀ ਫੁਟੇਜ ਆ, ਤੁਸੀਂ ਦੇਖ ਚੁੱਕੇ ਹੋ?
ਉਹ ਦੇਖ ਚੁੱਕੇ ਹਾਂ।
ਬਸ ਸ਼ੌਪ ਤੋਂ ਪਤਾ ਲੱਗਿਆ ਗੁਆਂਢੀਆਂ ਵੀ ਤੁਹਾਡੀ ਸ਼ੌਪ ਤੇ ਚੋਰੀ ਹੋ ਗਈ। ਜਦੋਂ ਮੈਂ ਆਇਆ, ਮੇਰਾ ਸ਼ਟਰ ਤੋੜਿਆ ਪਿਆ ਸੀ ਤੇ ਉਹਦੇ ਵਿੱਚ ਦੇਖਿਆ ਮੈਨੇ ਵੀ ਅੰਦਰ ਬੜੇ ਨਹੀਂ। ਮੈਂ ਸਿੱਧਾ ਥਾਣੇ ਗਿਆ। ਫਿਰ ਦੁਬਾਰਾ ਥਾਣੇ ਜਾ ਕੇ ਜਦ ਦੇਖਿਆ ਕਿ ਕਿੰਨੀ ਸਾਲ ਵੀ ਜੋ ਵੀ ਕਿਸੇ ਸੋਨਾ ਸਮਾਨ ਆਇਆ ਸੀ, ਉਹ ਲੈ ਗਏ ਸਾਰਾ, ਬਾਕੀ ਚਾਂਦੀ ਵਗੈਰਾ ਲੈ ਗਏ। ਹਲੇ ਕੁਛ ਪੱਕਾ ਨੀ ਲੱਗਿਆ ਵੀ ਕੀ ਕੁਛ ਲੈ ਗਏ ਉਹ ਮੈਂ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਬਸ ਸਾਨੂੰ ਸਾਡਾ ਕਿਹੜਾ ਸਮਾਨ ਸਾਨੂੰ ਸਾਡਾ ਦਵਾਇਆ ਜਾਵੇ, ਜਿਹੜਾ ਚੋਰਾਂ ਨੂੰ ਪਕੜਿਆ ਜਾਵੇ ਜਲਦੀ ਜਲਦੀ।
ਕੀ ਕਹਿਣਾ ਇਸ ਬਾਰੇ ਤੁਹਾਡਾ?
ਗੱਲ ਇਹ ਹੈ ਜੀ ਵੀ ਸ਼ਹਿਰ ਦੇ ਵਿੱਚ ਦਿਨ ਬ ਦਿਨ ਚੋਰੀਆਂ ਵੱਧਦੀਆਂ ਜਾ ਰਹੀਆਂ ਨੇਗੀਆਂ। ਬਹੁਤ ਮੰਦਭਾਗੀ ਗੱਲ ਹੈ। ਤਿਉਹਾਰਾਂ ਦੇ ਦਿਨ ਨੇ, ਦੁਕਾਨਦਾਰ ਪਤਾ ਨਹੀਂ ਕਿਵੇਂ ਆਪਦਾ ਤਿਉਹਾਰ ਲਾਉਣ ਦਾ ਪ੍ਰੋਗਰਾਮ ਜੁਗਾੜ ਬਣਾਉਂਦੇ ਨੇ ਪੈਸਿਆਂ ਦਾ। ਹੁਣ ਕੱਲ੍ਹ ਨੂੰ ਰੱਖੜੀ ਦਾ ਤਿਉਹਾਰ ਸੀ, ਇਹਦਾ ਕੁਛ ਅੰਦਰ ਪੈਸੇ ਵੀ ਪਏ ਸੀਗੇ, ਕੋਈ ਹੋਰ ਸਮਾਨ ਸੀਗਾ। ਤਿਉਹਾਰ ਕਰਕੇ ਕੈਸ਼ ਵਿੱਚ ਹੀ ਲਾ ਕੇ ਸੁਬਾਹ ਦੁਕਾਨ ਜਲਦੀ ਖੋਲ੍ਹਣੀ ਹੈ। ਹੁਣ ਇਹਦਾ ਵਿਚਾਰੇ ਦਾ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਜੀ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਚੋਰਾਂ ਨੂੰ ਨੱਥ ਪਾਈ ਜਾਵੇ ਜੀ, ਦੁਕਾਨਦਾਰਾਂ ਨੂੰ ਬਣਦਾ ਇਨਸਾਫ ਦਿਵਾਇਆ ਜਾਵੇ, ਰਾਤ ਨੂੰ ਜੋ ਪੁਲਿਸ ਦੀ ਗਸ਼ਤ ਆ ਵਧਾਈ ਜਾਵੇ।
ਇਹਦਾ ਮਤਲਬ ਕਿ ਫਿਰ ਲੱਗਦਾ ਵੀ ਪੁਲਿਸ ਦੀ ਗਸ਼ਤ ਘੱਟ ਹੋਣ ਕਾਰਨ ਮਤਲਬ ਕਿ ਜਿਹੜੀਆਂ ਚੋਰੀਆਂ ਨੇ।
ਦੇਖੋ ਜੀ, ਸਰੇਆਮ ਕੈਮਰੇ 'ਚ ਆਇਆ ਜੀ ਚੋਰ, ਵੀਹ ਪੱਚੀ ਮਿੰਟ ਮੌਜ ਨਾਲ ਗੇਟ ਦੇ ਉੱਤੇ ਕਦੇ ਇੱਧਰ ਬਹਿ ਗਏ, ਕਦੇ ਇੱਧਰ ਬਹਿ ਗਏ, ਆਪਾਂ ਦੇਖਿਆ ਹੀ ਹੈ ਜੀ ਕੈਮਰੇ ਦੇ ਵਿੱਚ। ਕਦੇ ਇੱਧਰਲੀ ਦੇਹਲੀ ਤੇ ਬਹਿ ਗਏ ਮੌਜ ਨਾਲ, ਟੀ-ਸ਼ਰਟ ਕੱਢ ਕੇ ਉਹਨਾਂ ਨੇ ਜੀ ਸ਼ਟਰ ਤੋੜਿਆ ਹੈਗਾ, ਸਾਰਾ ਕੁਝ ਕਰਿਆ। ਮਤਲਬ ਉਹਨਾਂ ਨੂੰ ਖੋਫ ਨਹੀਂ ਹੈ ਕਿਸੇ ਗੱਲ ਦਾ, ਇੱਥੋਂ ਸਿੱਧ ਹੁੰਦਾ ਜੀ।